ਇਹ ਜੀਵਨ ਕੁਝ ਨਹੀਂ ਪਲਾਂ ਦਾ ਹੈ, ਇਸ ਨੂੰ ਪਿਆਰ, ਨਿਮਰਤਾ, ਆਦਰ, ਸਤਿਕਾਰ ਤੇ ਵਿਸ਼ਾਲ ਮਨ ਨਾਲ ਜਿਉਣਾ ਚਾਹੀਦਾ ਹੈ। ਉਕਤ ਵਿਚਾਰ ਮਹਾਰਾਜ ਚੜਵਿੰਦਾ ਦਾਸ ਤੀਰ ਤਰਕਣੀ ਜੀ ਦੇ ਨੇ। ਸਤਿਗੁਰ ਦਰਸ਼ਨ ਧਾਮ ਅਲੀਪੁਰ ਦਿੱਲੀ ਨੇ ਗੀਤਾ ਭਵਨ ਮੰਦਰ ਮਾਡਲ ਟਾਊਨ ਫਗਵਾੜਾ ਵਿਖੇ ਹੋਏ ਵਿਸ਼ਾਲ ਰੂਹਾਨੀ ਕੀਰਤਨ ਸਤਸੰਗ ਸਮਾਗਮ ਦੌਰਾਨ ਪ੍ਰਗਟ ਕੀਤੇ। ਉਹਨਾਂ ਨੇ ਕਿਹਾ ਕਿ ਇਹ ਜੀਵਨ ਸਾਨੂੰ ਪਰਮਾਤਮਾ ਨੂੰ ਜਾਣ ਕੇ ਇਸ ਜੀਵਨ ਨੂੰ ਸਫਲ ਬਣਾਉਣਾ ਹੈ। ਸੰਸਾਰ ਵਿੱਚ ਰਹਿ ਰਹੇ ਮਾਨਵ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰਦੇ ਹੋਏ ਇਸ ਪਰਮਾਤਮਾ ਦਾ ਅਹਿਸਾਸ ਹਮੇਸ਼ਾ ਰੱਖਣਾ ਹੈ ਅਤੇ ਵਧੀਆ ਤੇ ਸਕੂਨ ਭਰਿਆ ਜੀਵਨ ਬਤੀਤ ਕਰਨਾ ਹੈ। ਜਦੋਂ ਮਨ ਦੀ ਸਥਿਤੀ ਅਸਥਿਰ ਹੋ ਜਾਂਦੀ ਹੈ ਤਾਂ ਪ੍ਰਭੂ ਪਰਮਾਤਮਾ ਦਾ ਅਹਿਸਾਸ ਕਰੋ ਹੋਏ ਸਿਮਰਨ ਕਰਦੇ ਹੋਏ ਉੱਥੇ ਉਹਨਾਂ ਨੇ ਬਹੁਤ ਕੁਝ ਕਿਹਾ। ਇਸ ਦੇ ਵਿੱਚ ਕਾਫੀ ਜਿੱਦਾਂ ਕਿ ਦਾਸ ਤਰਸੇਮ, ਦਾਸ ਕੁਲਵੰਤ ਲੁਧਿਆਣਾ ਕਮੇਟੀ, ਦਾਸ ਪ੍ਰਦੀਪ ਸੰਨੀ ਆਦਿ ਮੌਜੂਦ ਰਹੇ।
ਨਹੀਂ ਤੇ ਜਦ ਤੱਕ ਸਤ ਨਹੀਂ ਹੈ ਨਾਮ ਦੇ ਵਿੱਚ, ਉਦੋਂ ਤੱਕ ਐਸਾ ਕੁਝ ਵੀ ਮਹਿਸੂਸ ਨਹੀਂ ਹੁੰਦਾ। ਸੰਤ ਦਾ ਨਾਮ ਹੀ ਹੈ ਕਿ ਉਹ ਸਤ ਦੇ ਨਾਲ ਭਰੇ ਹੁੰਦੇ ਨੇ। ਗੁਰੂ ਦਾ ਨਾਮ ਹੀ ਹੈ ਕਿ ਅਗਿਆਨਤਾ ਨੂੰ ਖਤਮ ਕਰਦੇ ਨੇ। ਇਹ ਜ਼ਰੂਰ ਹੈ ਕਿ ਜਿੱਥੇ ਉਹ ਪ੍ਰਕਾਸ਼ ਕੰਮ ਕਰਦਾ ਆਪਣਾ, ਜਾਂ ਕਹ ਲਓ ਨਿਰੰਕਾਰ ਜਿਸ ਸੰਤ ਕਿਸੇ ਗੁਰੂ ਦੇ ਰਾਹੀਂ ਕੰਮ ਕਰਦਾ, ਉਹ ਬਾਹਰੀ ਤੌਰ ਤੇ ਗੁਰੂ ਨੂੰ ਕਿਹਾ ਜਾਂਦਾ ਹੈ। ਜਦੋਂ ਸਤਿਗੁਰ ਨੂੰ ਪਾ ਲਈਦਾ, ਉਦੋਂ ਆਨੰਦ ਆਉਂਦਾ ਹੈ। ਉਸ ਆਨੰਦ ਨੂੰ ਪਾਉਣ ਵਾਸਤੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਜ਼ਰੂਰਤ ਨਹੀਂ ਹੈ, ਸਾਨੂੰ ਆਪਣੇ ਅੰਦਰ ਜਾਣ ਦੀ ਜ਼ਰੂਰਤ ਹੈ।